ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚਾਰ ਵੈੜਾਂ ਆ ਗਈਆਂ ਵੀਰੇ ਕੋਲੇ, ਚਾਰ ਦੀਆਂ ਚਾਰ ਚੰਗੀਆਂ ਟੌਪ ਕਲਾਸ ਆ ਵੀਰਿਓ। ਥਣ ਭਾਂਡੇ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਜਰਸੀ ਆ, ਜਰਸੀ ਕ੍ਰੋਸ ਆ, ਸ਼ਾਹੀ ਵਾਲਾ। ਤਾਂ ਵੀਰੇ ਵੀਡੀਓ ਐਂਡ ਤੇ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਦੇ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਕੀ ਹਾਲ ਜੇ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਵਧੀਆ ਵੀਰੇ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ।
ਹਾਂ ਵੀਰੇ, ਨਾਂ ਦੱਸੀ ਆਪਣਾ।
ਸਭ ਤੋਂ ਪਹਿਲਾਂ ਕੁਲਜਿੰਦਰ ਚੈਨਲ ਵੇਖਣ ਵਾਲੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਸਾਨੂੰ ਬਹੁਤ ਸਾਰਾ ਪਿਆਰ ਦਿੰਦੇ ਹਨਾ।
ਸਤਿ ਸ੍ਰੀ ਅਕਾਲ ਵੀਰੇ। ਬਿਲਕੁਲ ਵੀਰੇ ਬਿਲਕੁਲ, ਬੜੇ ਬੜੇ ਧੰਨਵਾਦ ਆ ਵੀਰਾਂ ਦਾ ਜਿਨ੍ਹਾਂ ਵੀਰਾਂ ਚੈਨਲ ਸਬਸਕ੍ਰਾਈਬ ਕੀਤਾ ਵਾ ਹਨਾ ਜੀ, ਵੀਡੀਓ ਵੇਖਦੇ ਆ ਵੀਰੇ।
ਹਾਂਜੀ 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 ਹਾਂਜੀ, ਬਿਲਕੁਲ ਵੀਰ ਜੀ ਹਨਾ।
ਤਾਂ ਵੀਰੇ ਪਿੰਡ ਕਿਹੜਾ ਗਿਆ ਆਪਣਾ?
ਵੀਰ ਜੀ ਪਿੰਡ ਮੇਰਾ ਠੱਠਾ ਜੇ, ਠੀਕ ਹੈ ਜੀ।
ਠੱਠਾ ਗਿਆ। ਹਾਂਜੀ ਹਾਂਜੀ
ਤੇ ਮਜੀਠਾ ਰੋਡ ਨਾਲ ਹੀ ਭਾਲੋ ਵਾਲੀ ਆ, ਫਤਿਹਗੜ੍ਹ ਚੂੜੀਆਂ ਸ਼ਹਿਰ ਵੀ ਪੈਂਦਾ ਹੈ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਤੇ ਮੋਬਾਈਲ ਨੰਬਰ ਹੈਗਾ ਜੀ 9056045155 ਵੀਰ ਜੀ।
ਹਾਂਜੀ ਠੀਕ ਆ। ਤਾਂ ਵੀਰੇ ਅੱਜ ਫੇਰ ਆ ਗਈਆਂ ਟੌਪ ਕਲਾਸ ਵੈੜਾਂ ਫੇਰ ਕੋਲੇ।
ਟੌਪ ਕਲਾਸ ਦੀ ਵੀਰ ਜੀ, ਵੱਛੀਆਂ ਤੇ ਪੰਜ ਪਾਉਣੀਆਂ ਸੀ, ਇੱਕ ਵੱਛੀ ਥੋੜੀ ਕੱਚੀ ਆ, ਮੈਂ ਕਿਹਾ ਚਲੋ ਦੀਵਾਲੀ ਲਾਗੇ ਹੋ ਜੂਗੀ ਤਿਆਰ ਹਨਾ।
ਹਾਂਜੀ ਬਿਲਕੁਲ ਬਿਲਕੁਲ,
ਉਹ ਜ਼ਿਆਦਾ ਥੋੜੀ ਬ੍ਰਾਂਡ ਹੈ ਤੇ ਮੈਂ ਥੋੜੀ ਤਿਆਰ ਹੋ ਜੇ ਹਨਾ ਵੀਰ ਜੀ।
ਠੀਕ ਹੈ ਜੀ। ਆਹ ਫਿਰ ਪਸ਼ੂ ਕਿਹੜਾ ਚੰਗਾ ਉਹਦਾ ਫਿਰ ਮੁੱਲ ਉਵੇਂ ਹਨਾ ਪੈਂਦਾ।
ਉਹ ਵੀ ਜਾਂਦਾ। ਹਾਂਜੀ ਹਾਂਜੀ ਵੀਰ ਜੀ,
ਬਿਲਕੁਲ। ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਬਾਰੇ। ਹਾਂ, ਪਹਿਲੇ ਨੰਬਰ ਵਾਲੀ ਵੈੜ ਬਾਰੇ ਦੱਸੀ ਵੀਰੇ।
ਹਾਂਜੀ ਹਾਂਜੀ ਵੀਰ ਜੀ। ਇਹ ਵੀਰੇ ਚਾਰ ਚਾਰ ਦੰਦ ਵੱਛੀ ਹੈਗੀ ਜੀ।
ਚਾਰ ਦੰਦ, ਠੀਕ ਹੈ ਜੀ।
ਹਾਂ, ਤੇ ਦੇਣੇ ਦੋ ਚਾਰ ਹੀ ਖੜਦੀ ਜੇ, ਬਾਕੀ ਥਣ ਤੁਹਾਨੂੰ ਵਿਖਾ ਦਿਓ ਇੱਕ ਵਾਰੀ ਮਾੜਾ ਜਿਹਾ।
ਦਿਨ ਦੋ ਚਾਰ ਖੜਦੀ ਆ।
ਹਾਂਜੀ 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 ਹਾਂਜੀ, ਹੈਂ ਦਿਖਾ ਦਿਓ।
ਥਣ ਨੋਕ ਵਾਲਾ, ਗੁਲਾਬੀ ਗੁਲਾਬੀ, ਵਧੀਆ ਚਵਾਈ ਵਾਲਾ ਵੀਰੇ।
ਹਾਂ, ਇੱਧਰ ਆਓ, ਫੜੋ ਤੋਰੋ।
ਤਾਂ ਤੋਰੋ ਵੀਰੇ, ਕਿੰਨਾ ਟਾਈਮ ਲੈ? 2-4 ਦਿਨ ਹਨਾ ਤਿਆਰ ਆ।
ਇਹ ਦੋ ਚਾਰ ਦਿਨ ਤਿਆਰ ਹੀ ਆ ਕੰਮ ਜੀ। ਹੂੰ
ਤਾਂ ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਭਾਰੇ ਪੱਲੇ 'ਚ ਆ। ਲੇਵਾ ਲੂਵਾ ਚੈੱਕ ਕਰ ਲਿਓ, ਐ ਥੱਬੇ ਥੁੱਬੇ ਲਾਏ ਆ ਥੱਲਿਓਂ, ਚੈੱਕ ਕਰੋ ਵੀਰੇ, ਐ ਕਲਾਵੇ ਪਾਏ ਲੇਵੇ ਵਾਲੇ।
ਹਾਂ,
ਤਾਂ ਵੀਰੇ ਇਹ ਤਾਂ ਸੁਣਦਿਆਂ ਸੁਣਦਿਆਂ ਹੋਰ ਕਾਫੀ ਬਣ ਫਿਰ ਕਿੰਨਾ ਕੁ ਦੁੱਧ ਆਂਦੇ ਚ ਆਜੂਗੀ ਇਹ?
ਦੁੱਧ ਵੀਰ ਜੀ ਚਲੋ ਜ਼ਿਆਦਾ ਨਹੀਂ, ਮੈਂ ਕਹਿੰਦਾ 18 ਕਿਲੋ ਇਹਨੂੰ ਕੀ ਕਹਿੰਦਾ ਵਾ ਹਨਾ।
18। ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਜਿੰਨੀ ਗਾਂ ਪਛਾਣ ਲੱਗੀ ਆ, ਗੇਟ ਗੇਟ ਤੇ ਥਣ ਆ, ਤੇ ਥਣ ਵੀ ਵੇਖੋ ਕਿਆ ਥਣ ਲੱਗਾ ਪਹਿਲਾਂ ਬੱਚੀ ਹਨਾ, ਗੁਲਾਬੀ ਥਣ ਆ ਗਿਆ।
ਗੁਲਾਬੀ ਥਣ ਆ ਗਿਆ,
ਬਾਕੀ ਕੁਲਜਿੰਦਰ ਜਿਹੜਾ ਇਹ ਥਣ ਹੈ ਨਾ ਚਵਾਈ ਵਾਲਾ, ਇਹ ਤੇ ਆਟੋਮੈਟਿਕ ਦੁੱਧ ਵਾਲਾ ਹੁੰਦਾ ਵਾ ਹਨਾ।
ਕਮਾਲ ਲਓ ਜੀ। ਹਾਂਜੀ ਬਿਲਕੁਲ ਬਿਲਕੁਲ। ਤੇ ਵੀਰੇ ਫੈਟ ਵੀ ਚੰਗੀ ਹੋਊ ਫਿਰ ਇਹਦੀ ਹਨਾ।
ਫੈਟ ਵੀ ਚੰਗੀ ਆ ਥੋੜੀ ਜਿਹੀ ਨਾ, ਆਪਣਾ ਕ੍ਰੋਸ ਚ ਆ ਜਾਂਦੀ ਹੈ ਹਨਾ, ਰੈੱਡ ਚ ਲਾ ਲਓ, ਜਰਸੀ ਚ ਲਾ ਲਓ, ਇਦਾਂ ਦਾ।
ਹਾਂਜੀ ਹਾਂਜੀ। ਤਾਂ ਵੇਖੋ ਵੀਰੇ, ਐ ਪੂਰੇ ਕਲਾਵੇ ਪਾਏ, ਫੁੱਲ ਰਾਜੀ। ਤਾਂ ਲੇਵਾ ਬੜਾ ਸ਼ਾਨਦਾਰ ਲੱਗਿਆ ਵੈੜ ਨੂੰ।
ਹਾਂ ਇੱਧਰ
ਤਾਂ ਕਿਸੇ ਵੀਰੇ ਕਿੱਲੇ ਵੱਜਿਆ ਪਸ਼ੂ ਵੀ ਸੋਹਣਾ ਲੱਗਦਾ ਐਵੇਂ ਦਾ ਹਨਾ।
ਆਹ ਨਾੜਾਂ ਦਾ ਚੈੱਕ ਕਰਾ ਲਓ, ਦੋ ਪਾਸੇ ਕਰਾ ਲਓ ਕੁਲਜਿੰਦਰ ਸਿੰਘ।
ਬਿਲਕੁਲ ਬਿਲਕੁਲ। ਵੇਖੋ ਵੀਰੇ, ਐ ਦੁੱਧ ਵਾਲੀਆਂ ਨਿਸ਼ਾਨੀਆਂ ਵੈੜ ਦੀਆਂ, ਐ ਥੱਬੇ ਥੁੱਬੇ ਪਾਏ ਪੂਰੇ। ਤਾਂ ਵੀਰ ਜੀ ਇਹਦਾ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਹਾਂਜੀ, ਇਹ ਵੀਰੇ ਦੀਵਾਲੀ ਆਫਰ ਹੀ ਆ।
ਕਿੰਨੇ ਦੀ ਵੀਰੇ ਹੋ ਜੂ ਹੁਣ?
ਇਹ ਵੀਰ ਜੀ ਪਤਾ ਗੱਲ ਕੀ ਆ, ਇੱਕ ਤੇ ਦੀਵਾਲੀ ਦਾ ਮੇਲਾ ਆਉਣ ਡਿਆ ਵਾ, ਆਪਾਂ ਸਾਰਾ ਸਾਲ ਹੀ ਕਮਾਈ ਕੀਤੀ ਆ, ਐ ਕਮਾਈ ਕਰਨੀ ਫਿਰ ਛੋੜੀ ਛੋੜੀ ਐ ਖੁਸ਼ ਹੀ ਕਰ ਦੇਣੀ ਗਾਂ ਖੁਸ਼ ਹੀ, ਜਿਹੜਾ ਕਰੂ ਜ਼ਿਆਦਾ ਹੀ ਕਰੂਗਾ ਹਨਾ।
ਹਾਂਜੀ ਬਿਲਕੁਲ ਬਿਲਕੁਲ। ਨਿੱਕੇ ਨਿੱਕੇ ਰੇਟ, ਕਿਆ ਬਾਤ ਹੈ। ਬਿਲਕੁਲ ਬਿਲਕੁਲ।
ਵੀਰ ਜੀ ਵੱਛੀ ਵੇਚਣ ਨੂੰ ਤਾਂ ਮੈਂ 65 ਦੀ ਵੀ ਵੇਚਦਾ, ਨਹੀਂ ਵੇਚਣੀ, ਪੂਰੇ 60 ਦੀ ਦੇ ਦਈਏ।
ਹਾਂਜੀ ਹਾਂਜੀ, ਕਿਆ ਬਾਤ ਹੈ। ਹਾਂਜੀ ਥੋੜ੍ਹੀ ਆਪਾਂ ਹੋਰ ਕਰ ਦਿਓ ਹਨਾ।
ਉਹ ਹੁਣ ਤੁਸੀਂ ਕਰਾ ਲਓ ਕੁਲਜਿੰਦਰ ਜੀ।
58 ਦੀ ਹਾਂ ਨਾ ਵੀਰੇ।
ਹਾਂ ਨਾ ਹੀ ਹੋਣੀ ਜੇ ਸੌਦਾ ਹੀ, ਯੈਸ ਨੋ ਹੀ।
ਹਾਂਜੀ ਹਾਂਜੀ, 58 ਦੀ।
ਹਾਂ, 58,000 ਦੀ ਜੀ, 58,000।
ਤਾਂ ਵੇਖੋ ਵੀਰੇ, 58,000 ਦੀ ਚੰਗੀ ਵੈੜ ਆ। ਕਿੰਨੀ ਵੀਰੇ ਗਾਂ ਨੂੰ ਬਣੀ, ਓਨੀ ਪਛਾਣ ਨੂੰ ਬਣੀ ਆ।
ਆਹੋ ਹੀ ਆ।
ਐ ਥੱਲਿਓਂ ਕਲਾਵੇ ਕਲੂਵੇ ਪਾਏ ਵੈੜ ਨੇ, ਥਣ ਬੜਾ ਪਿਆਰਾ ਲੱਗਿਆ।
ਆ ਦਿਖਾਓ ਜੀ। ਹਾਂ ਹਾਂਜੀ ਹਾਂਜੀ, 58,000 ਦੀ।
ਤਾਂ 58,000 ਦੀ।
ਮੇਰਾ ਭਰਾ ਕੋਈ ਸੌਦਾ ਨਾ ਕਰੇ ਯਾਰ, ਹਨਾ।
ਬਿਲਕੁਲ, ਕੋਈ ਫੋਨ ਲਾ ਲੇ, ਕੋਈ ਗੱਲ ਨਹੀਂ ਵੀਰੇ, ਦੂਰੋਂ ਹਨਾ।
ਹਾਂ, ਥੋੜਾ ਬਹੁਤਾ ਮਾਨਤਾਨ ਕਰਾਂਗੇ ਪਰ ਜ਼ਿਆਦਾ।
ਹਾਂ, ਮਾਨਦਾਨ ਕਰ ਦਿਓ, ਮੋੜਿਓ ਨਾ ਕਿਸੇ ਨੂੰ ਹਨਾ।
ਹਾਂ ਠੀਕ।
ਬਿਲਕੁਲ ਵੀਰੇ ਬਿਲਕੁਲ। ਤਾਂ ਵੀਰੇ ਦੂਜੇ ਨੰਬਰ ਤੇ ਆ ਗਈ ਵੈੜ, ਖੀਰੀ ਆ ਗਈ, ਜਰਸੀ ਆ ਗਈ ਹਨਾ।
ਇਹ ਵੀਰ ਜੀ ਖੀਰੀ ਵੱਛੀ ਆ ਗਈ ਜਰਸੀ। ਹਾਂ, ਆਹ ਦਿਖਾ ਦਿਓ ਮੂੰਹ,
ਵੇਖੋ ਵੀਰੇ, ਕਿਆ ਬਾਤ ਹੈ, ਫੇਸ ਕੁਆਲਿਟੀ ਬਹੁਤ ਸੋਹਣੀ।
ਹਨਾ।
ਤਾਂ ਵੀਰੇ ਕਿੰਨਾ ਟਾਈਮ ਖੜਦੀ ਸੂਣ ਚ?
ਇਹ ਵੀਰ ਜੀ ਇਹ ਹਫ਼ਤਾ ਲੈ ਜੂਗੀ।
ਇੱਕ ਹਫਤਾ। ਖੋਲੋ ਵੀਰੇ।
ਹਾਂ,
ਵੇਖੋ ਵੀਰੇ, ਇੱਕ ਹਫਤਾ ਬਾਕੀ ਆ। ਤਾਂ ਸੋਹਣੀ ਵੈੜ ਆ ਗਈ ਜਰਸੀ ਵੀਰ ਕੋਲੇ। ਤੋਰ ਦਿਓ ਜੀ,
ਕੱਢ
ਲੈ ਜੀ। ਵੇਖੋ ਵੀਰੇ,
ਬਾਅਦ ਚ ਲੱਗੀ।
ਸੋਹਣੀ ਵੈੜ ਆ ਵੀਰੇ, ਐ ਫੱਟੀਦਾਰ ਲੇਵਾ ਆ ਗਿਆ, ਚੰਗਾ ਸੋਹਣਾ ਥਣ ਬੜਾ ਪਿਆਰਾ ਲੱਗਿਆ, ਫੁੱਲ ਰਾਜੀ। ਫਿਰ ਦੁੱਧ ਚੰਗਾ ਭਰ ਜੂ ਵੈੜ ਵੀ ਹਨਾ।
ਚੰਗਾ ਭਾਜੂ, ਤੁਹਾਨੂੰ ਵੀ ਪਤਾ ਕੁਲਜਿੰਦਰ ਸਿੰਘ, ਪਿਓਰ ਜਰਸੀ ਹੈ, ਜਿਹਨੂੰ ਪਿਓਰ ਕਹਿੰਦੇ 100% ਹੀ, ਹਨਾ।
ਹਾਂ ਪਿਓਰ, ਬਿਲਕੁਲ ਬਿਲਕੁਲ। ਤੇ ਥਣ ਥੁਣ ਬੜਾ ਪਿਆਰਾ ਲੱਗਿਆ।
ਠੰਡੀ ਬੜੀ ਆ ਵੱਛੀ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ, ਠੀਕ ਹੈ, ਕਮਾਲ ਵੀਰੇ,
ਹਾਂ, ਗਾਈ ਖਿਲਾੜੀ ਪੁੱਤ ਬੱਚੀ ਵਾਹ ਕਰ ਲੈਂਦਾ। ਹਾਂ, ਲੈ ਆਓ ਵੀਰ ਜੀ, ਇੱਧਰ ਦਿਖਾ ਦਿਓ ਮਾੜਾ ਜਿਹਾ। ਇੱਥੇ ਲੈ ਆਓ, ਪਿੱਛੇ ਲੈ ਗਏ। ਇਹ ਭਾਵੇਂ ਪਿੱਛੋਂ ਦੀ ਬਹਿ ਜਾਓ, ਭਾਵੇਂ ਗਾੜੀਆਂ ਦੀ ਬਹਿ ਜਾਓ ਵੱਛੀ ਦੇ।
ਕਿਆ ਬਾਤ ਹੈ। ਥਣ ਬੜਾ ਪਿਆਰਾ ਲੱਗਿਆ ਇਹਨੂੰ ਵੀ ਹਨਾ।
ਠੀਕ ਹੈ ਮੇਰਾ ਭਰਾ। ਹਾਂ, ਬਾਕੀ ਥੋੜੀ ਹਲ ਭਲਾਂ ਜਿਹਾ ਵੱਛੀ, ਥਣ ਨੇ ਹੋਰ ਕੱਢ ਦੇਣਾ ਜੋ ਚਵਾਈ ਹੋਈ ਨਾ, ਦੋ ਤਿੰਨ ਚਵਾਈਆਂ ਹੋਈਆਂ ਵੱਛੀ ਦੀ।
ਬਿਲਕੁਲ ਸੋਹਣੀ ਵੈੜ ਆ ਗਈ ਵੀਰੇ, ਬਿਲਕੁਲ।
ਹਾਂ, ਤੇ ਚੰਗਾ ਥਣ ਕੱਢ ਜੂਗੀ ਵੱਛੀ। ਹਾਂਜੀ
ਤੇ ਵੇਖੋ ਵੀਰੇ, ਐ ਚੰਗੀ ਟੌਪ ਕਲਾਸ ਵੈੜ ਆ, ਸੋਹਣੀ ਸੁਨੱਖੀ ਰਾਜੀ, ਸਿੱਧੀ ਸਿੱਧੀ ਉੱਪਰੋਂ ਐ ਗੱਡ ਰੰਗੂ, ਤੇ ਥੱਬੇ ਥੁੱਬੇ ਥੱਲੇ ਲਾਏ ਪੂਰੇ।
ਕੁਲਜਿੰਦਰ ਜੀ, ਖੀਰੀ ਹੈ, ਦੰਦ ਵੀ ਕੋਈ ਭੰਨਿਆ ਨਹੀਂ ਹੈ।
ਖੀਰੀ ਹੈ ਜੀ, ਕਿਆ ਬਾਤ ਆ।
ਹਾਂ, 18-19 ਮਹੀਨੇ ਪਿੱਛੇ ਹੈ ਜੀ, ਮੇਰੇ ਦੁੱਧ ਨਾਲ ਪੜੀ ਹੈ ਜੀ।
ਵੇਖੋ ਵੀਰਿਓ, ਤੇ ਬਹੁਤ ਸੋਹਣੀ ਵੈੜ ਆ, ਬਹੁਤ ਪਿਆਰੀ ਵੈੜ ਆ ਵੀਰੇ।
ਹਾਂ ਹਾਂਜੀ, ਮੁੱਲ ਵੀਰੇ ਉੱਡਦੀਆਂ ਵਾਲੇ ਜਾਣਦੀ ਹੈ ਹਨਾ।
ਮੁੱਲ ਇਹਦਾ? ਹਾਂਜੀ,
ਗੱਲ ਪਤਾ ਹੋਏ
ਕਿੰਨੇ ਦੀ ਹੋ ਜੂ ਵੀਰੇ?
ਇਹ ਵੀਰੇ ਵੱਛੀ ਵੇਚਣ ਨੂੰ ਤੇ ਜਿੰਨੇ ਦੀ ਮਰਜ਼ੀ ਵੇਚ ਦਈਏ, 55 ਦੇ ਦਈਏ।
ਕਿਆ ਬਾਤ ਹੈ ਜੀ, ਨਹੀਂ ਠੀਕ ਹੈ, ਜਾਇਜ਼ ਆ, ਜਾਇਜ਼ ਆ, 55 ਦੀ ਜਾਣ ਦਿਓ।
ਹਾਂ ਨਾ ਹੀ 52,000 ਦੀ ਦੀਵਾਲੀ ਆਫਰ ਜੀ।
ਕਿਆ ਬਾਤ ਹੈ ਵੀਰੇ, ਚੈੱਕ ਕਰ ਲਿਓ, ਫੁੱਲ ਕੁਆਲਿਟੀ, ਲੇਵਾ ਸੋਹਣਾ, ਬੋਦੀ ਵਾਲੀ ਵੈੜ, ਮੋਟੀ ਅੱਖ ਤੇ ਨਿੱਕਾ ਕੰਨ, ਕਿਆ ਬਾਤ ਆ, ਬਹੁਤ ਸੋਹਣੀ ਸੁਨੱਖੀ, 52 ਦੀ।
ਹਾਂਜੀ, ਹਾਂ ਹਾਂ, ਇਹ ਮੇਲਾ ਹੀ ਲੱਗਾ ਯਾਰ ਦੀਵਾਲੀ ਦਾ, ਹਨਾ।
ਮੇਲਾ ਹੀ ਲੁੱਟਣ ਵਾਲੀ ਗੱਲ ਆ ਵੀਰੇ ਹਨਾ।
ਹਾਂ ਹਾਂਜੀ।
ਕਿਆ ਬਾਤ ਆ। ਤੀਜੇ ਨੰਬਰ ਤੇ ਆ ਗਈ ਵੀਰੇ ਵੈੜ।
ਅੱਛਾ, ਇਹ ਵੀਰ ਜੀ ਆ ਗਈ ਜੇ ਦੋ ਦੰਦ ਵੱਛੀ, ਇਹ ਵੀ 5-4 ਦਿਨ ਹੀ ਹੈ ਜੀ।
ਇਹ ਕਿੰਨਾ ਟਾਈਮ ਖੜਦੀ ਵੀਰੇ? ਕਿਆ ਬਾਤ ਆ, ਥਣ ਬਹੁਤ ਸਪੈਸ਼ਲ ਲੱਗਿਆ ਇਹਨਾਂ ਨੂੰ ਹਨਾ।
ਹਾਂ ਪਤਾ। ਹਾਂ
ਖੋਲੋ ਵੀਰੇ ਖੋਲੋ। ਤਾਂ ਵੇਖੋ ਵੀਰੇ, ਲੇਵਾ ਚੈੱਕ ਕਰ ਲਓ, ਖੋਲਿਓ ਜੀ।
ਹਾਂ, ਆਹ ਕਰਾਇਓ ਚੈੱਕ ਵੀਰ ਜੀ, ਜਿੱਧਰ ਨੂੰ ਮਰਜ਼ੀ ਬਹਿ ਜਾਓ।
ਬਹੁਤ ਸੋਹਣਾ ਥਣ ਲੱਗਿਆ ਵੀਰੇ ਵੈੜ ਨੂੰ, ਤਾਂ ਸੋਹਣੀ ਸੁਨੱਖੀ ਫਿਰ ਹਨਾ।
ਹਾਂ, ਤੋਰ ਇੱਧਰ ਆ ਹੂੰ ਮੂੰਹ ਕੱਢ ਕੇ ਦਿਖਾ ਦੇ ਇੱਥੋਂ ਬਾਅਦ ਚ।
ਐ ਪਾਨ ਦੇ ਪੱਤੇ ਪੁੱਤੇ ਵਗੇ ਮੱਥੇ ਦੇ ਵੀਰਿਓ, ਚੈੱਕ ਕਰੋ, ਬਹੁਤ ਸੋਹਣੀ ਵੈੜ ਆ, ਰੰਗ ਬਹੁਤ ਪਿਆਰਾ ਲੱਗਿਆ ਵੈੜ ਨੂੰ, ਲਾਲ ਡੱਬੀ ਚ ਆ ਗਈ ਹਨਾ।
ਹਾਂ ਹਾਂ, ਮੂੰਹ। ਹਾਂ
ਤਾਂ ਲੇਵਾ ਬਹੁਤ ਸ਼ਾਨਦਾਰ ਵੀਰੇ ਲੱਗਾ ਇਹਨੂੰ, ਐ ਕਿੰਨਾ ਗਾਂਹ ਨੂੰ ਓਨਾ ਪਛਾਣ ਨੂੰ। ਤਾਂ ਵੀਰੇ ਸੋਹਣਾ ਪਸ਼ੂ ਹੋਵੇ ਤਾਂ ਸਿਫਤ ਵੀ ਆਪ ਹੀ ਹੁੰਦੀ ਹਨਾ। ਫੁੱਲ ਰਾਜੀ।
ਕੁਲਜਿੰਦਰ, ਪਹਿਲਾਂ ਨਹੀਂ ਵੱਛੀ 20 ਕਿਲੋ ਦੁੱਧ ਭਰ ਦੇਗੀ, ਜ਼ਿਆਦਾ ਨਹੀਂ ਮੈਂ ਕਹਿੰਦਾ, 20 ਕਿਲੋ ਆਰਾਮ ਨਾਲ ਦੁੱਧ ਭਰੇਗੀ ਵੱਛੀ।
ਠੀਕ ਹੈ ਜੀ,
ਆ ਵੇਖੋ ਢਿੱਲਾ ਢੁੱਲਾ ਕਿੰਨੀਆਂ, ਤੋਰ ਤੇ ਵੀਰ ਜੀ।
ਤੋਰੋ ਵੀਰੇ ਤੋਰੋ। ਬਿਲਕੁਲ ਬਿਲਕੁਲ।
ਹਾਂ,
ਘੁਮਾ ਲਓ ਜੀ।
ਮੈਂ ਕਰਦਾ ਵੀਡੀਓ ਬਣਾਉਣਾ, ਮੈਂ ਕਰਦਾ ਫੋਨ।
ਵੇਖੋ ਵੀਰੇ,
ਆ ਮੂੰਹ ਦਿਖਾ ਦਿਓ ਵੀਰੇ ਇਹਦਾ।
ਬਹੁਤ ਸੋਹਣੀ ਵੈੜ ਆ ਵੀਰੇ।
ਆ ਮੂੰਹ ਦਿਖਾ ਦਿਓ ਕੁਲਜਿੰਦਰ ਜੀ।
ਕਿਆ ਬਾਤ ਹੈ ਜੀ, ਦੰਦਾਂ 'ਚ ਹਨਾ?
ਹਾਂ, ਦੋਂਦੀ ਹੈ ਜੀ।
ਦੋਂਦੀ ਹੈ। ਠੀਕ ਹੈ ਜੀ, ਲੈ ਜਾਓ ਜੀ। ਤਾਂ ਵੀਰੇ ਇਹਦਾ ਮੁੱਲ
65 ਦੀ ਦੇ ਦਈਏ ਵੀਰੇ।
ਕਰ ਦਿਓ ਵਿੱਚੋਂ ਛੋਟ ਛੂਟ।
ਆਫਰ ਹੀ ਲਾ ਦੇਣੀ, ਆਫਰ ਹੀ ਤੁਸੀਂ ਦੱਸ ਦਿਓ।
ਆਫਰ ਨਹੀਂ ਵੀਰੇ, ਪਤਾ ਕੀ ਹੈ, ਤੂੰ ਇਹੋ ਐਵੇਂ ਦੀ ਵੱਛੀ ਦਾ ਭਾਵੇਂ ਕੋਈ 75 ਮੰਗ ਲਏ, 80 ਮੰਗ ਲਏ ਹਨਾ, ਤੂੰ ਇੱਥੇ ਨਹੀਂ ਮੰਗਦੇ, 65 ਆ ਤੇ 65 ਚੋਂ ਆਪ ਹੀ ਛੋਟ ਛੱਪਾ ਕਰ ਦਿਓ।
ਇੱਥੇ ਨਹੀਂ ਮੰਗਣਾ ਕੁਲਜਿੰਦਰ ਤੁਹਾਡੀ ਜਦੋਂ ਮੇਰੇ ਕੋਲ ਵੀਡੀਓ ਪੈਂਦੀ ਹੈ ਨਾ ਤੇ ਭਾਜੀ, ਤੇ ਤੁਸੀਂ ਹਲੇ ਘਰ ਨਹੀਂ ਜਾਂਦੇ ਤੇ ਮੇਰਾ ਮਾਲ ਵਿਕ ਜਾਂਦਾ, ਕਿਉਂਕਿ ਰੇਟ ਜਾਇਜ਼ ਹੈ ਹਨਾ ਵੀਰੇ।
ਹਾਂਜੀ ਹਾਂਜੀ, ਵੇਖ ਜਾਂਦਾ ਜੀ, ਰੇਟ ਜਾਇਜ਼ ਆ ਜੀ।
ਪਿਛਲੇ ਤਿੰਨਾਂ ਚੌਂ ਦਿਨਾਂ 5 ਲੱਖ ਪਾਏ ਨਾ ਵੀਰੇ, ਤੇ ਮੈਂ ਰੋਟੀ ਖਾਂਦੇ ਖਾਂਦੇ ਸਾਰੇ ਵੇਚਤੇ 5-10 ਮਿੰਟਾਂ 'ਚ।
ਠੀਕ ਹੈ ਜੀ, ਕਿਆ ਬਾਤ ਹੈ, ਰੇਟ ਸੋਹਣਾ ਸੀ, ਵੀਰਾਂ ਨੂੰ ਕਿਰਾਏ ਨਹੀਂ ਦੋਦੇ, ਤਾਂ ਪਸ਼ੂ ਸਾਫ ਸੁਥਰਾ।
ਹਾਂ ਹਾਂ ਵੀਰੇ 65, ਹਾਂ ਕੁਲਜਿੰਦਰ ਕੋਈ 65 ਨਹੀਂ ਜੇ, ਰੇਟ ਵੀ ਕੋਈ ਨਹੀਂ ਜੇ, ਪੂਰੇ 61,000 ਦੀ ਵੱਛੀ ਦੇਣੀ ਜੇ, 61,000 ਦੀ ਵੱਛੀ ਦੇਣੀ।
ਹਾਂਜੀ ਹਾਂਜੀ, ਕਿਆ ਬਾਤ, ਕਾਠ ਦੀ। ਤਾਂ ਵੇਖੋ ਵੀਰੇ, ਫੋਨ ਫੇਰ ਵੀ ਵੀਰ ਨੂੰ ਲਾ ਲਿਓ, ਸੋਹਣੀ ਸੁਨੱਖੀ ਵੈੜ, ਬਹੁਤ ਸੋਹਣੀ ਆ ਜੀ।
ਹਾਂ ਹਾਂ, ਇਹਨੂੰ ਮਾਰ ਪਰੇ, ਇੱਧਰ ਨੂੰ ਦਿਖਾ ਦਿਓ ਮਾੜਾ ਜਿਹਾ ਵੀਰੇ।
61,000 ਦੀ ਵੀਰ ਕਹਿੰਦਾ ਹੋ ਜੂ। ਬਹੁਤ ਪਿਆਰਾ ਥਣ ਲੱਗਾ ਨਾੜਾ ਨੂਣਾ ਵਾਨੇ ਤੇ, ਦੁੱਧ ਵਾਲੀ ਹਨਾ, ਕੁਆਲਿਟੀ ਆ ਸੋਹਣੀ ਆ, ਸਿੱਧੀ ਸੱਦੀ ਵੈੜ ਆ ਵੀਰੇ।
ਹੈਂ ਹਾਂ ਹਾਂ,
ਠੀਕ ਆ ਜੀ। ਹਾਂਜੀ, ਅਗਲੇ ਬੰਨੇ ਆ ਗਈ ਵੀਰੇ ਵੈੜ।
ਇਹ ਵੀਰ ਜੀ ਆ ਗਏ ਦੂਜਾ ਸੂਆ, ਇਹ ਇੱਕ ਹਫ਼ਤਾ ਕੱਚੀ ਜੇ ਮੇਰਾ ਭਰਾ ਹਨਾ, ਐਵੇਂ ਤੁਹਾਨੂੰ ਕਹਿ ਦਈਏ ਐ ਬੰਦੀ ਬੁੰਦੀ ਬੜੀ ਦੁੱਧ ਵਾਲੀ ਹੈ ਹਨਾ।
ਇੱਕ ਹਫ਼ਤਾ ਖੜਦੀ। ਹਾਂ, ਢਿੱਲਾਂ ਬਹੁਤ ਨੇ, ਢਿੱਲਾਂ ਬਹੁਤ ਨੇ। ਖੋਲੋ ਵੀਰੇ, ਖੋਲੋ।
ਹਾਂ, ਤੋੜ ਕੇ ਦਿਖਾਈ ਯਾਰ,
ਤਾਂ ਵੇਖੋ ਵੀਰੇ, ਇੱਕ ਹਫ਼ਤਾ ਖੜਦੀ ਆ ਵੱਡੇ ਪੱਲੇ 'ਚ, ਐ ਢਿੱਲਾਂ ਢੁੱਲਾਂ ਚੰਗੀਆਂ, ਲੇਵਾ ਚੰਗਾ ਸ਼ਾਨਦਾਰ ਲੱਗਿਆ,
ਲੱਗ ਵੇ ਫੜਨ ਲੱਗ ਹੌਲੀ ਹੌਲੀ। ਆ ਥਣ ਥੁਣ ਇਹਦਾ ਵੀ ਅਲੋਕਾਰੀ ਲੱਗਾ ਵਾ। ਹਫ਼ਤਾ ਸਾਹਮਣੀ ਪੈਣੀ ਕੁਲਜਿੰਦਰ ਸਿੰਘ, ਵੈੜ ਦੁੱਧ ਵਾਲੀ ਆ।
ਐ ਸਿੱਧੀ ਸੱਦੀ ਤੇ ਹੈ ਰਾਜੀ ਹਨਾ। ਆਹ ਹਫ਼ਤਾ ਇੱਕ ਲੈ ਜਾਓ, ਚਲੋ ਉਨੀ ਭਾਅ ਨਾ ਦੇ ਦਿਓ ਹਨਾ।
ਹਾਂ, ਉਨੀ ਭਾਣਾ ਦੇ ਦਾਂਗੇ, ਇਹਨੇ ਸਾਹਮਣੇ ਆ।
ਠੀਕ ਹੈ ਜੀ, ਕਮਾਲ ਵੀਰੇ।
ਥਣ ਤੁਹਾਨੂੰ ਵਿਖਾ ਦੇ ਇੱਕ ਐ ਕਾਲਾ ਥਣ ਲੱਗਾ, ਵੇਖੋ ਕਿੱਦਾਂ ਲੇਵਾ।
ਵੇਖੋ ਵੀਰੇ। ਵੀਰ ਜੀ ਇਹਦਾ ਮੁੱਲ?
ਕੁਲਜਿੰਦਰ ਇਹ ਬਟਾਲੇ ਸ਼ਹਿਰ ਚੋਂ ਗਾਂ ਲਈ ਆ ਉਹਨਾਂ, ਕਦੀ ਤੁਹਾਨੂੰ ਪਤਾ ਸ਼ਹਿਰ ਚ ਡੰਗਰ ਹਨਾ ਬਾਹਰ ਕਿੱਥੋਂ ਨਿਕਲਣਾ ਹਨਾ।
ਬਿਲਕੁਲ ਬਿਲਕੁਲ,
ਤੇ ਦਿਨ 10 ਵੀਰੇ ਖੜਦੀ ਆ ਵੱਛੀ, ਠੀਕ ਹੈ ਜੀ।
ਠੀਕ ਹੈ ਜੀ।
ਦੂਜਾ ਸੂਆ ਜੇ, ਪਹਿਲਾਂ ਮੈਂ ਹੀ ਦਿੱਤੀ ਸੀ ਵੀਰੇ, 18 ਕਿਲੋ ਦੁੱਧ ਚੋਇਆ ਉਹਨਾਂ ਪਹਿਲਾਂ ਥੱਲਿਓਂ, ਤੇ ਜਦੋਂ ਬੰਦੀ ਇਹਦੇ ਕੋਲ ਤੁਰਿਆ ਹੀ ਨਹੀਂ ਜਾਂਦਾ ਯਾਰ, ਇੰਨੀ ਬੰਦੀ ਆ, ਬਹੁਤ ਦੁੱਧ ਵਾਲੀ ਆ ਵੱਛੀ ਯਾਰ।
ਹਾਂਜੀ, ਠੀਕ ਹੈ ਜੀ। ਹਾਂਜੀ, ਢਿੱਲਾਂ ਬਹੁਤ ਨੇ, ਬਾਨੂੰ ਬਹੁਤ। ਹਾਂਜੀ, ਕਿੰਨੇ ਦੀ ਵੀਰੇ?
ਹਾਂਜੀ, ਤੇ 10 ਦਿਨ ਕੱਚੀ ਆ ਵੀਰੇ, ਆਪਾਂ ਹਾਣਾ ਹੀ ਦੇ ਦੇਣੀ ਆ, ਪੂਰੇ 52,000 ਦੀ ਦੇਣੀ ਆ।
ਹਾਂ ਨਾ। ਹਾਂਜੀ, 52 ਦੀ।
ਹਾਂ ਹਾਂਜੀ, ਆਹ ਦੇਖੋ ਵੀਰੇ ਕਿੱਦਾਂ ਢਿੱਲੀ ਢੁੱਲੀ ਹਨਾ।
ਕੀ ਹਾਂ ਬਾਤ ਹੈ। ਚਲੋ ਕਿਹੜਾ ਵੀਰ ਸਾਂਭ ਲਓ, ਚੰਗਾ ਮੁੱਲ ਵਟਾ ਜਿਓ। ਤਾਂ 52 ਜੋ ਉਤਲਾ ਦੋ।
ਪੂਰੇ 50 ਦੀ।
ਇੱਥੇ ਰੱਖੋ, ਰੇਟ ਚੈੱਕ ਕਰ ਲਓ ਵੀਰਿਓ। ਤਾਂ ਚਾਰ ਵੈੜਾਂ ਆਈਆਂ ਹਨਾ।
ਦੀਵਾਲੀ ਆਫਰ ਲਾ ਤਾ ਆਪਾਂ ਹਨਾ।
ਦੀਵਾਲੀ ਆਫਰ ਆ ਵੀਰਿਓ, ਵੈੜਾਂ ਚੈੱਕ ਕਰ ਲਿਓ, ਰੇਟ ਚੈੱਕ ਕਰ ਲਿਓ। 50,000 ਆ, ਜਾਇਜ਼ ਰੇਟ ਆ, ਜਰਸੀ ਟੌਪ ਕਲਾਸ ਆ, ਸੋਹਣੀਆਂ ਵੈੜਾਂ ਆ ਗਈਆਂ ਵੀਰਿਓ। ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ, ਕੋਈ ਨਾ ਛੋੜ ਛੱਪਾ ਹੋ ਜੂ।
ਨਹੀਂ ਨਹੀਂ, ਕੁਝ ਮਾਨਤਾਨ ਤੇ ਤੁਹਾਨੂੰ ਪਤਾ ਮੈਂ ਕੁਲਜਿੰਦਰ ਸਿੰਘ ਤੁਹਾਡੇ ਕਰਕੇ ਵੀ ਹੋ ਜਾਂਦਾ ਵਾ ਕਿ ਵੀਰ ਕੁਲਜਿੰਦਰ ਹਨਾ, ਤੇ ਕਈ ਵਾਰ ਤੁਹਾਨੂੰ ਵੀ ਫੋਨ ਆਉਂਦੇ ਵੀ ਭਾਈ ਉਹਨਾਂ ਨਾਲ ਗੱਲ ਹੋਈ ਕੁਲਜਿੰਦਰ ਹੋਣਾ, ਤੇ ਮੈਂ ਕੋਈ ਗੱਲ ਨਹੀਂ ਭਰਾ ਵਾ ਸਾਡਾ।
ਬਿਲਕੁਲ, ਹਾਂ, ਮਾਂ ਤਨ ਹੋਏ। ਬਿਲਕੁਲ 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 ਵੀਰ ਜੀ। ਨਹੀਂ, ਜਾਇਜ਼ ਪਸ਼ੂ ਆ, ਸਾਫ ਸੁਥਰੇ ਸੋਹਣੇ ਹੁੰਦੇ ਆ।
ਹਾਂ
ਤਾਂ ਬਾਕੀ ਇਹੋ ਬੇਨਤੀ ਹੈ ਵੀਰਾਂ ਨੂੰ ਕਿ ਵੀਰੇ ਫੋਨ ਵੀਰ ਨੂੰ ਲਾ ਲਿਓ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਵੀਰੇ, ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਹਾਂਜੀ
ਤਾਂ ਬਾਕੀ ਵੀਰੇ ਪਸ਼ੂ ਦੀ ਦੇਖ ਪਰਖ ਕਰਕੇ ਵੇਖ ਕੇ ਖਰੀਦ ਕਰਨੀ, ਉਹ ਤੁਹਾਡੀ ਜ਼ਿੰਮੇਵਾਰੀ ਆ। ਕਹਿਣ ਦਾ ਸਾਨੂੰ ਉਹ ਵੀ ਵੀਰੇ ਫਰਜ਼ ਨਹੀਂ, ਕਿਉਂਕਿ ਤੁਹਾਨੂੰ ਆਪ ਹੀ ਪਤਾ ਹਨਾ, ਕਿਉਂਕਿ ਮੈਂ ਤਾਂ ਆਇਆ 5-10 ਮਿੰਟ ਵੀਡੀਓ ਬਣਾ ਲਈ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਆਪਦਾ ਵੀਰੇ।
ਤਾਂ ਉਹ ਵੀਰੇ ਆਪਣਾ ਤਸੱਲੀ ਕਰਿਆ ਕਰੋ। ਬਾਕੀ ਜ਼ਿਆਦਾਤਰ ਉਹਨਾਂ ਵੀਰਾਂ ਦੀ ਅਪਲੋਡ ਵੀਡੀਓ ਹੁੰਦੀ ਹੈ ਜਿਨ੍ਹਾਂ ਵੀਰਾਂ ਤੇ ਯਕੀਨ ਵੀ ਹੁੰਦਾ, ਮਾਣ ਆ ਹਨਾ ਜੀ।
ਹਾਂਜੀ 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 ਹਾਂਜੀ।
ਤਾਂ ਬਾਕੀ
ਬਾਕੀ ਵੀਰ ਜੀ ਆਪਾਂ ਇਹ ਵੀ ਗੱਲ ਤੁਹਾਨੂੰ ਵੀਡੀਓ 'ਚ ਵੀ ਕਹਿਤੀ, ਠੀਕ ਆ, ਕਿ ਤੁਸੀਂ ਮੈਨੂੰ ਸਾਈ ਪਾ ਦਿਓ 2000 5000 ਜਿੰਨੀ ਤੁਹਾਡੇ ਦਿਲ ਕਰਦਾ, ਮਾਲ ਤੁਹਾਡੇ ਘਰੇ ਪਹੁੰਚ ਜਾਏਗਾ, ਥਣਾਂ ਦੀ ਮੇਰੀ ਗਰੰਟੀ ਹੋਊਗੀ।
ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ।
ਹਾਂ, ਗੱਭਣ ਦੀ ਜਿਹੜਾ ਸੋਇਆ ਦਾ ਡੰਗਰ ਉਹਦੇ ਵੀ ਥਣਾਂ ਦੀ, ਪਰ ਦੁੱਧ ਸੇਵਾ ਦਾ ਆਪਾਂ ਕਹਿ ਦਿੰਦੇ।
ਦੁੱਧ ਪਾਈਦਾ ਵੀਰ ਜੀ, ਦੁੱਧ ਪਾਈਦਾ।
ਠੀਕ ਹੈ ਵੀਰੇ।
ਮੰਨ ਲਓ ਹੁਣ ਬਰੀਡ ਵੈੜਾਂ ਨੇ ਦੁੱਧ ਤਾਂ ਭਰਨਾ ਭਰਨਾ, ਪਰ ਇਹਨਾਂ ਵੰਡ ਖਾ ਕੇ ਹਨਾ, ਵੰਡਾ ਪਾਉਣਗੇ ਵੀਰੇ ਤੇ ਦੁੱਧ ਕਿੰਨਾ ਮਰਜ਼ੀ ਚੋਈ ਜਾਣ।
ਹਾਂਜੀ ਹਾਂਜੀ, ਹਾਂ, ਵੰਡ ਖਾ ਕੇ ਹਨਾ। ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਐਡਰੈਸ ਇੱਕ ਵਾਰੀ ਆਪਣਾ ਬੋਲੀ।
ਐਡਰੈਸ ਵਿੱਚ ਪਿੰਡ ਠੱਠਾ ਜੇ, ਨਾਲ ਹੀ ਫਤਿਹਗੜ੍ਹ ਚੂੜੀਆਂ ਮਜੀਠਾ ਰੋਡ, ਨਾਲ ਹੀ ਭੱਲ ਵਾਲੀ ਚੌਂਕ ਆਉਂਦਾ ਜੀ।
ਹਾਂਜੀ ਹਾਂਜੀ,
ਠੱਠਾ ਪਿੰਡ ਹੈ ਆਪਣਾ, ਜ਼ਿਲ੍ਹਾ ਗੁਰਦਾਸਪੁਰ ਹੈ।
ਠੀਕ ਹੈ ਜੀ,
ਤੇ ਮੋਬਾਈਲ ਨੰਬਰ ਹੈਗਾ 9056045155 ਵੀਰ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।